ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਇਸ ਗੱਲ ਦਾ ਜ਼ਿਕਰ ਕਰਿਆ ਕਰਦੇ ਸੀ। ਉਹ ਕਹਿੰਦੇ ਸੀ, ਕਹਿੰਦੇ ਹਕੂਮਤ ਉਹ ਕਰਤੇ ਹੈ, ਹਕੂਮਤ ਉਹ ਕਰਤੇ ਹੈ ਜਿਨਕਾ ਦਿਲੋਂ ਪੇ ਰਾਜ ਹੋਤਾ ਹੈ, ਕਹਿਣੇ ਕੋ ਤੋ ਝੰਡੇ ਕੇ ਸਰ ਪੇ ਵੀ ਤਾਜ ਹੋਤਾ ਹੈ। ਇਹ bikram singh majithia ਦੇ ਕਲਗੀ ਨੂੰ ਨਾ ਤੁਸੀਂ ਲਾਹ ਸਕਦੇ ਆ, ਨਾ ਤੁਹਾਡੇ ਚ ਜੁਰਤ ਹੈ। Bhagwant Mann ਸਾਹਿਬ, ਤੁਸੀਂ ਅੱਜ ਬਹੁਤ ਵੱਡਾ ਧੱਕਾ ਕੀਤਾ। ਤੁਸੀਂ ਇੱਕ ਜਿਹੜੇ ਸੀਨੀਅਰ ਲੀਡਰ ਦੇ ਨਾਲ ਉਹਦੇ ਘਰ ਦੇ ਵਿੱਚ ਜਾ ਕੇ ਉਹਦੇ ਬੱਚਿਆਂ ਦੇ ਨਾਲ ਬਦਸਲੂਕੀ ਕੀਤੀ, ਤੁਸੀਂ ਦਰਵਾਜ਼ੇ ਤੋੜ ਕੇ ਉਹਦੇ ਪਰਿਵਾਰ ਨਾਲ ਬਦਸਲੂਕੀ ਕੀਤੀ। ਇਹ ਤੁਸੀਂ ਗਲਤ ਪਿਰਤ ਪਾ ਰਹੇ ਹੋ। ਮੈਂ ਤੁਹਾਨੂੰ ਇਸ ਗੱਲ ਲਈ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਪੰਜਾਬ ਦੇ ਭਵਿੱਖ ਲਈ ਜਿਹੜੀ ਚੰਗੀ ਗੱਲ ਨਹੀਂ ਹੈਗੀ, ਇਹ ਬਿਲਕੁਲ ਧੱਕਾ ਹੋਇਆ, ਸ਼ਰੇਆਮ ਧੱਕਾ ਹੋਇਆ। ਪੰਜਾਬ ਦੇ ਭਵਿੱਖ ਦੇ ਲਈ ਅੱਜ ਜਿਹੜਾ ਬਹੁਤ ਕਾਲਾ ਦਿਨ ਹੈ।
ਅੱਜ ਸਵੇਰ ਤੋਂ ਹੀ bikram singh majithia ਦੇ ਘਰ ਦੇ ਉੱਤੇ ਰੇਡ ਚੱਲ ਰਹੀ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਮੇਰੇ ਨਾਲ Akali Dal ਦੇ ਆਗੂ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮੁੱਢਲੇ ਤੌਰ ਤੇ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਦੇ ਭਵਿੱਖ ਦੇ ਲਈ ਅੱਜ ਜਿਹੜਾ ਬਹੁਤ ਕਾਲਾ ਦਿਨ ਹੈ। ਕਾਲਾ ਦਿਨ ਇਸ ਕਰਕੇ ਜਿਹੜਾ ਪੰਜਾਬ ਦੀ ਆਵਾਜ਼ ਬਣ ਕੇ, ਜਿਹੜਾ Akali Dal ਦਾ ਸੀਨੀਅਰ ਲੀਡਰ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਭਵਿੱਖ ਨੂੰ ਬਚਾਉਣ ਵਾਸਤੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਕਰਪਸ਼ਨ ਫ੍ਰੀ, ਭ੍ਰਿਸ਼ਟਾਚਾਰ ਮੁਕਤ ਕਰਨ ਵਾਸਤੇ, ਪੰਜਾਬ ਦਾ ਸ਼੍ਰੋਮਣੀ Akali Dal ਦਾ ਸੀਨੀਅਰ ਲੀਡਰ, ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੂੰ ਲੋਕਾਂ ਸਾਹਮਣੇ ਉਜਾਗਰ ਕਰਨ ਵਾਲਾ, ਅੱਜ ਉਸ ਦੀ ਆਵਾਜ਼ ਨੂੰ ਡੱਕਣ ਦੇ ਲਈ, ਕੁੱਜੇ ਪਾਉਣ ਦੇ ਲਈ ਪੰਜਾਬ ਦੀ ਹੁਕਮਰਾਨ ਧਿਰ ਨੇ, Bhagwant Mann ਸਾਹਿਬ, ਤੁਸੀਂ ਅੱਜ ਬਹੁਤ ਵੱਡਾ ਧੱਕਾ ਕੀਤਾ। ਤੁਸੀਂ ਇੱਕ ਜਿਹੜੇ ਸੀਨੀਅਰ ਲੀਡਰ ਦੇ ਨਾਲ ਉਹਦੇ ਘਰ ਦੇ ਵਿੱਚ ਜਾ ਕੇ ਉਹਦੇ ਬੱਚਿਆਂ ਦੇ ਨਾਲ ਬਦਸਲੂਕੀ ਕੀਤੀ, ਤੁਸੀਂ ਦਰਵਾਜ਼ੇ ਤੋੜ ਕੇ ਉਹਦੇ ਪਰਿਵਾਰ ਨਾਲ ਬਦਸਲੂਕੀ ਕੀਤੀ, ਤੁਸੀਂ ਉਹਨਾਂ ਦੇ ਧਰਮ ਪਤਨੀ ਸਿਟਿੰਗ ਐਮਐਲਏ ਮਿਸਿਜ ਗਨੀਵ ਕੌਰ ਮਜੀਠੀਆ ਦੇ ਨਾਲ ਬਦਸਲੂਕੀ ਕੀਤੀ, ਹਲਕੇ ਦੇ ਲੋਕਾਂ ਦੇ ਜਿਹੜੇ ਆਪਣੀਆਂ ਸਮੱਸਿਆਵਾਂ ਲੈ ਕੇ ਮਜੀਠੀਆ ਸਾਹਿਬ ਕੋਲ ਆਏ, ਤੁਸੀਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ। ਇਹ ਤੁਸੀਂ ਗਲਤ ਪਿਰਤ ਪਾ ਰਹੇ ਹੋ। ਮੈਂ ਤੁਹਾਨੂੰ ਇਸ ਗੱਲ ਲਈ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਪੰਜਾਬ ਦੇ ਭਵਿੱਖ ਲਈ ਜਿਹੜੀ ਚੰਗੀ ਗੱਲ ਨਹੀਂ ਹੈਗੀ, ਇਹ ਬਿਲਕੁਲ ਧੱਕਾ ਹੋਇਆ, ਸ਼ਰੇਆਮ ਧੱਕਾ ਹੋਇਆ। ਸ਼੍ਰੋਮਣੀ Akali Dal ਇਸ ਗੱਲ ਦੀ ਨਿੰਦਾ ਕਰਦਾ ਹੈ ਔਰ ਇਸ ਗੱਲ ਦੇ ਲਈ ਜਿੱਥੇ ਸ਼੍ਰੋਮਣੀ Akali Dal ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਅੱਜ ਸਮੁੱਚਾ Akali Dal ਖੜਾ ਹੈ, ਉੱਥੇ ਨਾਲ ਦੀ ਨਾਲ ਪੰਜਾਬ ਦਾ ਹਰ ਵਰਗ, ਚਾਹੇ ਉਹ ਜਵਾਨੀ ਹੋਵੇ, ਕਿਸਾਨੀ ਹੋਵੇ, ਮਜ਼ਦੂਰ ਹੋਵੇ, ਮੁਲਾਜ਼ਮ ਹੋਵੇ, ਕਾਂਗਰਸ ਹੋਵੇ, BJP ਹੋਵੇ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨਸ ਹੈਗੀਆਂ, ਸਾਰੀਆਂ ਅੱਜ ਆਪਣੇ ਭਵਿੱਖ ਨੂੰ ਬਚਾਉਣ ਵਾਸਤੇ, ਆਪਣੇ ਅਗੇਰੇ ਸਮੇਂ ਨੂੰ ਸੁਰਖਰੂ ਕਰਨ ਵਾਸਤੇ ਅੱਜ ਜਿਹੜਾ ਸਰਕਾਰ ਦੇ ਇਸ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਖੜੀਆਂ ਨੇ। ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਇਸ ਗੱਲ ਦਾ ਜ਼ਿਕਰ ਕਰਿਆ ਕਰਦੇ ਸੀ। ਉਹ ਕਹਿੰਦੇ ਸੀ, ਕਹਿੰਦੇ ਹਕੂਮਤ ਉਹ ਕਰਤੇ ਹੈ, ਹਕੂਮਤ ਉਹ ਕਰਤੇ ਹੈ ਜਿਨਕਾ ਦਿਲੋਂ ਪੇ ਰਾਜ ਹੋਤਾ ਹੈ, ਕਹਿਣੇ ਕੋ ਤੋ ਝੰਡੇ ਕੇ ਸਰ ਪੇ ਵੀ ਤਾਜ ਹੋਤਾ ਹੈ। ਇਹ bikram singh majithia ਦੇ ਕਲਗੀ ਨੂੰ ਨਾ ਤੁਸੀਂ ਲਾਹ ਸਕਦੇ ਆ, ਨਾ ਤੁਹਾਡੇ ਚ ਜੁਰਤ ਹੈ। ਇਹ ਸ਼੍ਰੋਮਣੀ Akali Dal ਦੇ ਮਰਜੀਵੜੇ ਵਰਕਰ ਜੁਝਾਰੂ ਸਾਥੀ ਨੇ, ਤੁਹਾਡੀਆਂ ਵਧੀਕੀਆਂ ਦਾ ਮੂੰਹ ਤੋੜ ਜਵਾਬ ਦੇਵਾਂਗੇ। ਇਸ ਗੱਲ ਦਾ ਮੈਂ ਤੁਹਾਡੇ ਚੈਨਲ ਤੋਂ ਸਮਾਪਤ ਕਰਦਾ। ਧੰਨਵਾਦ।